ਮੈਂ ਤੁਹਾਡੇ ਨਾਲ ਗੱਲ ਕਰਦੀ ਸੀ ਇੱਕ ਆਪਣੀ ਪ੍ਰੀਤੀ ਬਾਰੇ।
ਹੂੰ।
ਮੈਂ ਕਿਹਾ ਪ੍ਰੀਤੀ ਨੂੰ 26ਵਾਂ ਸਾਲ ਲੱਗ ਗਿਆ, ਹੁਣ ਉਹਦੇ ਬਾਰੇ ਕੋਈ ਰਿਸ਼ਤਾ ਦੇਖ ਲਾਂਦੇ।
ਹਾਂ, ਬੋਲ।
ਊਂ ਤਾਂ ਇੱਕ ਰਿਸ਼ਤਾ ਮੈਂ ਵੀ ਦੇਖਿਆ ਸੀਗਾ, ਮੁੰਡੇ ਨੂੰ 2 ਕਿੱਲੇ ਵਾਹਣ ਦੇ ਆਉਂਦੇ ਨੇ।
ਕਿਉਂ, ਪ੍ਰੀਤੀ ਦੰਦੀਆਂ ਵੱਢਦੀ ਹੈ ਤੇਰੇ? ਹੋਰ ਲੈ ਲੈਣ ਦੇ ਐਸ਼ ਨੂੰ ਆਪਣੇ ਘਰੇ।
ਓਹੋ, ਤੁਸੀਂ ਤਾਂ ਐਵੇਂ ਕਰਨ ਲੱਗ ਗਏ ਜੀ ਜਿਵੇਂ ਮੈਂ ਉਹਦੇ ਨਾਲ ਬਣਦੀ ਨਹੀਂ ਹੁੰਦੀ। ਉਹ ਮੈਂ ਤਾਂ ਐਵੇਂ ਕਹਿਣੀ ਆ, ਮੈਂ ਕਿਹਾ ਉਮਰ ਲੰਘੀ ਜਾਂਦੀ ਆ, 26 ਸਾਲਾਂ ਦੀ ਹੋ ਗਈ, ਫਿਰ ਰਿਸ਼ਤੇ ਨਹੀਂ ਮਿਲਦੇ ਹੁੰਦੇ ਜਦੋਂ ਵੱਡਾ ਹੋ ਜਾਂਦਾ ਜਵਾਕ।
ਫਿਰ ਕੋਈ ਨਾ, ਆਉਣ ਦੇ ਕੋਈ ਵਧੀਆ ਰਿਸ਼ਤਾ ਕਰ ਦਾਂਗੇ।
ਕਿਉਂ ਆ ਵਧੀਆ ਨਹੀਂ ਹੈਗੇ ਜੀ? 2 ਕਿੱਲੇ ਵਾਹਣ ਦੇ ਨੇ ਮੁੰਡੇ ਦੇ ਆਪਦੇ, ਵਧੀਆ ਘਰ-ਬਾਰ ਪਾਇਆ ਹੋਇਆ, ਖੇਤੀ ਕਰਦਾ, ਵਧੀਆ ਹੀ ਆ ਰਿਸ਼ਤਾ ਉਹ।
ਅੱਛਾ, ਖੇਤੀ ਵਾਲਿਆਂ ਦੇ ਵਿਆਹਾਂਗੇ।
ਕਿਉਂ, ਖੇਤੀ ਵਾਲੇ ਕੀ ਮਾੜੇ ਨੇ ਜੀ?
ਉਹਨੇ ਕਿੱਦੇ ਪਸ਼ੂਆਂ ਦਾ ਕੰਮ ਕੀਤਾ ਆਪਣੇ ਘਰੇ? ਕਿੱਦੇ ਸੰਨੀਆਂ ਲਾਈਆਂ ਨੇ?
ਲੈ ਸੰਨੀਆਂ ਦੀ ਤਾਂ ਕੀ ਗੱਲ ਹੈ ਜੀ, ਸੰਨੀਆਂ ਤਾਂ ਆਪ ਹੀ ਲਾਊਗਾ ਅਗਲਾ, ਚੱਲ ਰੋਟੀ ਟੁੱਕ ਦਾ ਹੁੰਦਾ ਵੀ ਜਵਾਕ ਕਰ ਲੈਂਦਾ, ਰੋਟੀ ਟੁੱਕ ਜਾਂਦੀ ਹੈ, ਸਾਰਾ ਕੁਛ ਕੱਪੜਾ ਲੀੜਾ ਜਾਂਦੀ ਹੈ।
ਅੱਛਾ, ਤੈਨੂੰ ਆਏਂ ਆ ਵੀ ਮੇਰੀ ਭੈਣ ਗਾਹਾਂ ਜਾ ਕੇ ਸੰਨੀਆਂ ਲਾਵੇ ਅਗਲੇ ਦੇ ਘਰੇ, ਪਾਲੀਆਂ ਸੀਰੀਆਂ ਵਾਂਗੂ ਕੰਮ ਕਰੇ।
ਤੁਸੀਂ ਤਾਂ ਭਾਈ ਬਾਹਲੀ ਪੁੱਠੀ ਗੱਲ ਲੈ ਜਾਂਦੇ ਹੋਗੇ, ਤੁਸੀਂ ਤਾਂ ਗੱਲ ਹੀ ਨਹੀਂ ਸੁਣਦੇ ਹੈਗੇ। ਮੈਂ ਤਾਂ ਊਂ ਤੁਹਾਡੇ ਨਾਲ ਨਾਰਮਲ ਗੱਲ ਕਰਦੀ ਹਾਂ।
ਨੋਰਮਲ ਗੱਲ ਕੀ ਆ? ਉਹ ਕਿ 26 ਸਾਲਾਂ ਦੀ ਹੋ ਗਈ, ਖੇਤੀ ਵਾਲਿਆਂ ਦੇ ਘਰੇ ਰਿਸ਼ਤਾ ਕਰ ਦਿੰਦੇ ਆ।
ਹੋਰ ਕੀ ਨਾ।
ਵਧੀਆ ਬਾਹਰ ਭੇਜਾਂਗੇ, ਕੁੜੀ ਪੜ੍ਹੀ ਲਿਖੀ ਆ, ਬਾਹਰ ਵਾਲੇ ਦਾ ਰਿਸ਼ਤਾ ਕਰਾਂਗੇ। ਐਵੇਂ ਨਾ ਮੇਰੇ ਕੋਲੇ ਭਕਾਈ ਮਾਰੀ ਦੁਬਾਰੇ ਕਦੇ ਇਹ। ਖੇਤੀ ਵਾਲਿਆਂ ਦੇ ਕਰ ਦੋ।
ਭਕਾਈ ਵਾਲੀ ਕੀ ਗੱਲ ਕਰ ਲਈ ਜੀ ਮੈਂ? ਪਹਿਲਾਂ ਤੁਸੀਂ ਵੀ ਖੇਤੀ ਕਰਦੇ ਸੀ, ਕੀ ਹੋਇਆ ਜੇ ਹੁਣ ਤੁਹਾਨੂੰ ਜੌਬ ਮਿਲ ਗਈ? ਪਹਿਲਾਂ ਤੁਹਾਡੀ ਵੀ ਤਾਂ ਖੇਤੀ ਸੀ ਜਦੋਂ ਮੈਂ ਆਈ ਆ।
ਫਿਰ ਹੁਣ ਕੁੜੀ ਨੂੰ ਗਾਹਾਂ ਖੇਤੀ ਵਾਲੇ ਦੇ ਰੋਲ ਦੀਏ।
ਕਿ ਖੇਤੀ ਵਾਲੇ 'ਚ ਕੀ ਰੁਲਣਾ ਹੋ ਗਿਆ ਜੀ?
ਤੜਕੇ ਉੱਠ ਕੇ ਸੰਨੀਆਂ ਲਾਓ, ਇੱਧਰ ਪਸ਼ੂ ਬੰਨ੍ਹ ਦੋ, ਉੱਧਰ ਬੰਨ੍ਹ ਦੋ, ਫਿਰ ਸੰਨੀ ਲਾ ਦੋ, ਫਿਰ ਗੋਹਾ ਸਿੱਟਿਓ, ਫਿਰ ਕੱਖ ਪਾ ਦੋ, ਫਿਰ ਸੰਨੀ ਲਾ ਦੋ, ਫਿਰ ਗੋਹਾ ਚੱਕ ਦੋ। ਸਾਰਾ ਦਿਨ ਪਸ਼ੂ ਨਾਲ ਪਸ਼ੂ ਹੋਣਾ, 20-20 ਬੰਦਿਆਂ ਦੀ ਰੋਟੀ ਲਾਉਣੀ ਪੈਂਦੀ ਹੈ।
ਬਾਕੀ ਮਰਜ਼ੀ ਆ ਤੁਹਾਡੀ, ਮੈਂ ਤਾਂ ਜਿਵੇਂ ਕਹਿੰਦੀ ਸੀ, ਮੈਂ ਕਿਹਾ ਚਲੋ ਸੈੱਟ ਸੀਗਾ ਵਧੀਆ।
ਖੇਤੀ ਵਾਲਿਆਂ ਦੇ ਨਹੀਂ ਬਈ ਸੈੱਟ ਆਉਂਦਾ। ਸਾਰੀਆਂ ਸਮਝਦਾ ਮੈਂ ਤੇਰੀਆਂ ਗੱਲਾਂ। ਤੈਨੂੰ ਆਏਂ ਆ ਵੀ ਮੈਂ ਤਾਂ ਖੇਤੀ ਵਾਲਿਆਂ ਦੇ ਉਰੇ ਆ ਕੇ ਐਸ਼ ਕਰਦੀ ਹਾਂ, ਕੋਈ ਕੰਮ ਨਹੀਂ ਕਰਨਾ ਪੈਣਾ, ਵੀ ਮੇਰੀ ਭੈਣ ਉਰੋਂ ਜਾ ਕੇ ਖੇਤੀ ਵਾਲਿਆਂ ਦੇ ਜਾ ਕੇ ਕੰਮ ਕਰੇ।
ਚਲੋ ਜਿਵੇਂ ਮਰਜ਼ੀ ਸਮਝ ਲਓ, ਮੈਂ ਤਾਂ ਫਾਇਦਾ ਹੀ ਸੋਚਿਆ ਸੀਗਾ, ਬਾਕੀ ਤੁਹਾਡੀ ਮਰਜ਼ੀ ਹੈ।
ਫਾਇਦਾ ਕੀ ਸਵਾਹ ਸੋਚਿਆ ਸੀ ਤੈਂ? ਫਾਇਦਾ ਸੋਚਿਆ ਹੁੰਦਾ ਤਾਂ ਕਹਿੰਦੀ ਵੀ ਆਪਾਂ ਨੌਕਰੀ ਵਾਲੇ ਦੇ ਵਿਆਹਾਂਗੇ, ਕਿਸੇ ਵਧੀਆ ਮੁਲਾਜ਼ਮ ਨਾਲ ਵਿਆਹਾਂਗੇ।
ਉਹ ਨੌਕਰੀ ਵਾਲਿਆਂ ਦੇ ਵਿਆਹ ਹੋਣਗੇ, ਅਗਲਾ ਪੰਡ ਪੈਸਿਆਂ ਦੀ ਮੰਗੂਗਾ।
ਫਿਰ ਦੇ ਦਾਂਗੇ ਪੰਡ ਪੈਸਿਆਂ ਦੀ, ਕੁੜੀ ਐਸ਼ ਤਾਂ ਕਰੂਗੀ।
ਆਪਦੇ ਵੀ ਜਵਾਕਾਂ ਕਣੀ ਦੇਖਣਾ ਆਪਾਂ ਨੇ, ਕੇਰਾਂ ਕਰਜ਼ੇ ਥੱਲੇ ਆ ਕੇ ਮੁੜ ਕੇ ਸਾਰੀ ਉਮਰ ਨਹੀਂ ਉਤਰਨਾ।
ਖੇਤੀ ਵਾਲੇ ਵੰਡ ਪੈਸਿਆਂ ਦੀ ਨਹੀਂ ਮੰਗਦੇ, ਕਿੱਲੇ ਮਗਰ ਲੱਖ ਰੁਪਈਆ ਮੰਗਦਾ ਅਗਲਾ।
ਖੇਤੀ ਵਾਲੇ ਓਏ ਉਹਨੂੰ ਤਾਂ 2 ਕਿੱਲੇ ਆਉਂਦੇ ਸੀ ਮੁੰਡੇ ਨੂੰ।
ਫਿਰ ਜ਼ਰੂਰੀ ਹੈ 2 ਕਿੱਲੇ ਦੇ ਕੇ ਉੱਥੇ ਪਸ਼ੂ ਨਾਲ ਪਸ਼ੂ ਹੋਈ ਜਾਊਗੀ?
ਉਹ ਰਿਸ਼ਤਾ ਨਹੀਂ ਬਣਦਾ ਸੀ ਮੁੰਡੇ ਨੂੰ, ਵੱਡਾ ਹੋ ਗਿਆ।
ਚੁੱਲ੍ਹੇ ਨਾਲ ਲੱਕੜਾਂ ਨਾਲ ਮੱਥਾ ਮਾਰੀ ਜਾਊ ਕੁੜੀ ਆਪਣੀ। ਐਸ਼ ਕਰਾਉਣੀ ਉਹਨੂੰ ਐਸ਼।
ਮੁੰਡੇ ਦੀ
ਮੇਰੇ ਮਨ 'ਚ ਤਾਂ ਸੌ ਸੌ ਸੋਚਿਆ ਹੋਇਆ ਵੀ ਇਹਨੂੰ ਬਾਹਰੇ ਭੇਜਾਂਗੇ।
ਵੀ 26 ਸਾਲ ਦੀ ਉਮਰ ਹੈ ਜੀ, ਕੁੜੀ ਦੀ ਵੀ 26 ਸਾਲ ਦੀ। ਉਹ ਕਹਿੰਦੇ ਸਾਡੇ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ, ਉਹਨਾਂ ਦੀ ਮੰਗ ਕੋਈ ਨਹੀਂ, ਮੈਂ ਤਾਂ ਤਾਂ ਕਹਿੰਦੀ ਸੀ।
ਫਿਰ ਜਿਹਦੇ ਪਹਿਲੀ ਨਹੀਂ ਹੁੰਦਾ ਉਹਦੇ ਕਰਦੀ ਆਪਾਂ।
ਮਰਜ਼ੀ ਹੈ ਜੀ, ਤੁਹਾਡੇ ਨਾਲ ਕੌਣ ਬੋਲੇ, ਤੁਸੀਂ ਤਾਂ ਬਾਹਲਾ ਬੋਲਦੇ ਹੋ।
ਬੌਲੀ ਹੋਈ ਐ ਤੂੰ। ਕਿਹਦਾ ਫੋਨ ਆ ਗਿਆ? ਹੈਲੋ, ਹਾਂ ਬਈ ਹਾਂ, ਅੱਛਾ, ਹਾਂ ਹਾਂ ਨਾ ਕਰ ਦਾਂਗੇ। ਕਿਹੜੇ ਦੇਸ਼ ਗਿਆ ਮੁੰਡਾ? ਕੈਨੇਡਾ। ਦੇਣ ਲੈਣ ਨੂੰ ਨਹੀਂ ਭਾਈ ਸਾਡੇ ਕੋਲੇ ਕੁਛ ਹੈਗਾ। ਹਾਂ ਚਲੋ ਉਹਨਾਂ ਤਾਂ ਬਿਹਾਰੀ ਆ, ਉਹਨਾਂ ਤਾਂ ਕਰਾਂਗੀ। ਹਾਂ ਹਾਂ ਹਾਂ, ਸਾਰਾ ਕੰਮ ਜਾਣਦੀ ਆ ਕੁੜੀ। ਹਾਂ ਹਾਂ, ਠੀਕ ਠੀਕ ਆ ਬਾਈ, ਠੀਕ ਠੀਕ ਆ, ਆ ਜਾਓ ਫਿਰ ਕੋਈ ਨਾ। ਤੈਨੂੰ ਕਿਹਾ ਸੀ ਨਾ ਪਰਮਾਤਮਾ ਦੇ ਘਰੇ ਦੇਰ ਆ ਹਨੇਰ ਨਹੀਂ।
ਕੀ ਹੋ ਗਿਆ ਜੀ?
ਕੈਨੇਡਾ ਤੋਂ ਰਿਸ਼ਤਾ ਆਇਆ ਪ੍ਰੀਤੀ ਨੂੰ।
ਅੱਛਾ।
ਹਾਂ, ਇਕੱਲਾ ਮੁੰਡਾ, PR ਆ ਕੈਨੇਡਾ।
ਠੀਕ। ਹਾਂ। ਅੱਛਾ।
ਹਾਂ, ਕਹਿੰਦੇ ਕੁੜੀ ਸੋਹਣੀ ਹੋਵੇ, ਸਿਆਣੀ ਹੋਵੇ, ਕੰਮ ਕਰਦੀ ਹੋਵੇ, ਲੈਣ ਦੇਣ ਵਾਲਾ ਮੰਗਦੇ ਨਹੀਂ।
ਹੂੰ।
ਮੈਂ ਆਪ ਹੀ ਕਹਤਾ ਵੀ ਅਸੀਂ ਬਾਹਰ ਲੈਂਦੇ ਦਿੰਦੇ ਹੈ ਨਹੀਂ ਭਾਈ, ਚਲੋ ਜਿੰਨਾ ਬਿਹਾਰ ਬਣਦਾ ਉਹਨਾਂ ਤਾਂ ਕਰ ਦਾਂਗੇ।
ਅੱਛਾ। ਵਧੀਆ ਹੋਵੇ ਜੀ, ਮੈਂ ਤਾਂ ਕੀ ਕਹਿਣੀ ਆ, ਬਾਕੀ ਮਰਜ਼ੀ ਆ ਤੁਹਾਡੀ।
ਕਹਿਣੀ ਕਿਉਂ ਐ ਤੂੰ ਤਾਂ ਖੇਤੀ ਵਾਲੇ ਡੋਬਣ ਨੂੰ ਫਿਰਦੀ ਸੀ ਉਹਨੂੰ। ਜੇ ਮੈਂ ਨਾ ਅੜਦਾ ਚੱਲ ਕਰਤਾ ਸੀ ਵਿਚਾਰੀ ਦਾ।
ਉਹ ਮੈਂ ਆਏ, ਤੁਸੀਂ ਤਾਂ ਹੋਰ ਪਾਸੇ ਲੈ ਜਾਣਾ ਗੱਲ। ਕੈਨੇਡਾ ਵਾਲੇ ਵੀ ਕਿਹੜਾ ਸਹੀ ਸਲਾਮਤ ਨੇ, ਉਹ ਐ ਨਹੀਂ ਪਤਾ ਉੱਥੇ ਕੋਈ ਵਿਆਹ ਕਰਾਈ ਬੈਠਾ ਹੋਵੇ, ਇਹ ਵੀ ਨਹੀਂ ਪੱਕਾ, ਆਪਾਂ ਨੂੰ ਕੀ ਪ੍ਰੂਫ ਹੈ ਉਹਨਾਂ ਦਾ।
ਚੰਗਾ ਭਕਾਈ ਨਾ ਕਰ, ਤੂੰ ਤਾਂ ਮੱਚਦੀ ਐ ਮੇਰੀ ਭੈਣ ਤੇ ਵੀ ਤਰੱਕੀ ਨਾ ਕਰ ਜੇ।
ਚੱਲ ਚੰਗਾ ਭਾਈ ਕਰਦੇ, ਮੈਂ ਤਾਂ ਕੀ ਕਹਿਣਾ, ਮੈਂ ਤਾਂ ਦਾਜ ਬਣਾਉਣਾ ਸੀ ਉਹਦਾ ਬਣਾਤਾ ਸਾਰਾ।
ਅੱਛਾ ਤੇਥੋਂ ਪੁੱਛ ਕੇ ਤੂੰ ਕਹਿਣਾ ਕੀ ਮਤਲਬ ਤੇਥੋਂ ਪੁੱਛ ਕੇ ਕਰੂੰਗਾ ਹੈ? ਮੈਂ ਤਾਂ ਕਹਿਤਾ ਅਗਲਿਆਂ ਨੂੰ, ਕਹਿੰਦਾ ਪਰਸੋਂ ਆਵਾਂਗੇ। ਮੈਂ ਕਿਹਾ ਆ ਜਾਓ ਬਈ, ਦੇਖ ਦਿਖਾਈਆ ਕਰ ਲਾਂਗੇ, ਵੱਡੇ ਭਾਈ ਨਾਲ ਕਰ ਲੂੰਗਾ ਗੱਲ, ਡੈਡੀ ਨੂੰ ਲੈ ਜਾਂਗੇ ਨਾਲ।
ਮਰਜ਼ੀ ਆ ਤੁਹਾਡੀ।
ਦੇਖੀ ਕਿਵੇਂ ਮੇਰੀ ਭੈਣ ਕੈਨੇਡਾ ਜਾਊਗੀ, ਮਗਰੀ ਆਪਾਂ ਵਗ ਜਾਂਗੇ, ਸਾਰਾ ਟੱਬਰ ਹੀ ਵਗ ਜਾਂਦਾ ਜਿਹਦਾ ਇੱਕ ਵਗ ਜੇ ਜਵਾਕ ਬਾਹਰੇ।
ਐਂ ਤਾਂ ਹੈਗਾ ਹੀ, ਪਰ ਗਾਹਾਂ ਆਪਾਂ ਨੂੰ ਪਤਾ ਨਹੀਂ ਨਾ, ਉਰੇ ਤਾਂ ਆਪਾਂ ਹੁਣ ਪਿੰਡਾਂ 'ਚ ਪੁੱਛ ਪੜਤਾਲ ਕਰ ਲੈਣੇ ਆ, ਤੁਸੀਂ ਸੁਣਦੇ ਕਿਉਂ ਨਹੀਂ?
ਓਏ ਚੰਗਾ ਤੇਥੋਂ ਨਹੀਂ ਜਰਿਆ ਜਾਂਦਾ, ਤੇਥੋਂ ਨਹੀਂ ਜਰਿਆ ਜਾਂਦਾ।
ਤੁਸੀਂ ਮੇਰੀ ਗੱਲ ਮੰਨੋ ਜਾਂ ਨਾ ਮੰਨੋ, ਮੈਂ ਤਾਂ ਐਵੇਂ ਕਹਿੰਦੀ ਸੀ ਵੀ ਪਿੰਡਾਂ 'ਚ ਤਾਂ ਜੀ ਆਪਾਂ ਪੁੱਛ ਪੜਤਾਲ ਕਰ ਲੈਣੇ ਆ ਵੀ ਕਿਵੇਂ ਦਾ ਪਰਿਵਾਰ ਹੈ, ਕਿਵੇਂ ਦਾ ਮੁੰਡਾ ਹੈ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ ਹੈਗਾ। ਹੁਣ ਉੱਥੇ ਆਪਾਂ ਨੂੰ ਬਾਹਰ ਬੈਠੇ ਦਾ ਕੀ ਪਤਾ, ਕੀ ਪਤਾ ਕੋਈ ਵਿਆਹ ਕਰਾਈ ਬੈਠਾ ਹੋਵੇ, ਕੋਈ ਨਸ਼ੇ ਕਰਦਾ ਹੋਵੇ, ਖਬਰਾਂ ਕਿੱਡੀ ਕੁ ਉਮਰ ਦਾ ਹੋਊਗਾ। ਆਪਾਂ ਫੋਟੋ ਤੇ ਰਿਸ਼ਤਾ ਕਰਾਂਗੇ, ਕਦੋਂ ਆਊਗਾ, ਕਦੋਂ ਉਹਨੇ ਜਾਣਾ, ਕਦੋਂ ਆਉਣਾ, ਆਪਾਂ ਨੂੰ ਕੀ ਪਤਾ, ਨੂੰ ਕੀ ਪਤਾ ਜੀ। ਉਰੇ ਹੁਣ ਆਪਾਂ ਤਾਂ ਐਂ ਪਤਾ ਲੱਗ ਜਾਂਦਾ ਵੀ ਮੁੰਡਾ ਕੰਮ ਧੰਦਾ ਕਿਵੇਂ ਕਰਦਾ, ਉੱਥੇ ਖਬਰ ਉਹਦਾ ਕੀ ਬਿਜ਼ਨਸ ਹੈ, ਕੀ ਕੰਮ ਕਰਦਾ, ਕੀ ਨਾ ਕਰਦਾ, ਆਪਾਂ ਨੂੰ ਤਾਂ ਕੁਛ ਵੀ ਨਹੀਂ ਪਤਾ ਉਹਦੇ ਬਾਰੇ।
ਓਏ ਚੱਲ ਬਾਬਾ ਗੁਰੂ ਤੇਰੇ ਮੂਹਰੇ ਬੰਨੇ ਹੱਥ, ਠੀਕ ਆ, ਮੈਂ ਤਾਂ ਭਾਈ ਉਰੇ ਕਰਦਾ ਨਹੀਂ ਹੈਗਾ।
ਚੱਲ ਡੋਬ ਦੋ ਤੁਸੀਂ ਕੁੜੀ, ਡੋਬਣੀ ਓ ਐ।
ਲੈ।
ਹੋਰ ਕੀ ਨਾ, ਤੁਹਾਨੂੰ ਕੀ ਪਤਾ? ਮੈਂ ਫੇਰ ਕਹਿ ਦੇਣੀ ਹੈਗੀ ਵੀ ਭਾਈ ਉੱਥੇ ਨਹੀਂ ਪਤਾ ਆਪਾਂ ਨੂੰ ਮੁੰਡੇ ਬਾਰੇ।
ਤੈਨੂੰ ਪਤਾ।
ਚੱਲ ਠੀਕ ਹੈ, ਆਪਾਂ ਤਾਂ ਕੁਛ ਨਹੀਂ ਕਹਿੰਦੇ। ਮੈਂ ਤਾਂ ਐਂ ਸੋਚਦੀ ਸੀ ਵੀ ਚੱਲ ਮਾਂ ਨਹੀਂ ਹੈਗੀ ਸਿਰ ਤੇ, ਵੀ ਚੱਲ ਆਖਣਗੇ ਭਰਾ ਭਰਜਾਈ ਨੇ ਡੋਬਤੀ ਕੁੜੀ, ਵੀ ਵਧੀਆ ਦੇਖ ਕੇ ਰਿਸ਼ਤਾ ਕਰੀਏ, ਪੁੱਛ ਪੜਤਾਲ ਕਰਕੇ ਕਰੀਏ। ਮਰਜ਼ੀ ਹੈ ਤੁਹਾਡੀ।
ਸਾਰੀ ਦੁਨੀਆ ਕਰੀ ਜਾਂਦੀ ਆ, ਉਹ ਗਲਤ ਆ। ਪਿੰਡਾਂ 'ਚ ਕੌਣ ਕਰਦਾ ਹੁਣ? ਨਾਲੇ ਖੇਤੀਬਾੜੀ ਵਾਲਿਆਂ ਦੇ ਪੜ੍ਹੀ ਲਿਖੀ ਕੁੜੀ ਆ।
ਮਰਜ਼ੀ ਹੈ ਤੁਹਾਡੀ ਭਾਈ।
ਓਏ ਚੰਗਾ, ਮੇਰਾ ਸਿਰ ਨਾ ਖਾ। ਚਾਹ ਦੀ ਪਿਆਲੀ ਲਿਆ ਕੇ ਦੇਣੀ ਆ, ਲਿਆ ਦੇ।
ਲਿਆ ਜਾਣੀ।
ਨਹੀਂ, ਰਹਿਣ ਦੇ। ਨਾਲੇ ਸੁਣ ਮੇਰੀ ਗੱਲ, ਅੱਜ ਦਾ ਇਹ ਬਕਵਾਸ ਮਾਰਤਾ, ਇਦੋਂ ਬਾਅਦ ਨਾ ਮੈਨੂੰ ਕਦੇ ਐਵੇਂ ਕਹੀਂ।
ਹਾਂਜੀ। ਨਹੀਂ ਕਹਿੰਦੀ, ਮੈਂ ਕੀ ਲੈਣਾ। ਪਤਾ ਨਹੀਂ ਕਿਹੋ ਜਿਹਾ ਰਿਸ਼ਤਾ ਹੋਊਗਾ ਕੁੜੀ ਬਾਰੇ।
ਚਲ ਵਧੀਆ, ਪਰਮਾਤਮਾ ਨੇ ਆਪ ਹੀ ਸੁਣ ਲਈ। ਕੁੜੀ ਨੂੰ ਬਾਹਰੇ ਭੇਜ ਦਾਂਗੇ। ਨਾਲੇ ਉਹਨੂੰ ਵੀ ਚਾਅ ਸੀ ਬਾਹਰੇ ਜਾਣ ਦਾ, ਬਾਈ ਮੈਂ ਬਾਹਰੇ ਜਾਣਾ, ਮੈਂ ਬਾਹਰੇ ਜਾਣਾ। ਵਿਆਹ ਤੋਂ 6 ਮਹੀਨੇ ਬਾਅਦ।
ਕੀ ਸੋਚਣਗੇ ਭਾਈ ਭਰਜਾਈ ਵੀ ਬਿਨਾਂ ਦੱਸੇ ਇੱਕਦਮ ਹੀ ਆ ਗਈ ਇਹ। ਚਲ।
ਲੈ ਕਣਕ ਵੀ ਸੁੱਕ ਗਈ। ਹੈਂ ਪ੍ਰੀਤੀ, ਤੂੰ ਅਚਨਚੇਤ ਕਿਵੇਂ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹਾਂ, ਠੀਕ ਆ ਵਧੀਆ।
ਸੁੱਖ ਸਾਂਦ ਹੈ?
ਹਾਂ, ਠੀਕ ਆ ਭਾਬੀ, ਸੁੱਖ ਸਾਂਦੀ ਆ।
ਅੱਛਾ, ਹੋਰ ਠੀਕ ਸੀ ਘਰੇ ਸਾਰਾ ਪਰਿਵਾਰ?
ਹਾਂ, ਸਾਰੇ ਵਧੀਆ।
ਅੱਛਾ, ਹੋਰ ਬਾਈ ਕਿਵੇਂ ਆ?
ਵਧੀਆ, ਉਹ ਵੀ ਠੀਕ ਆ।
ਆ ਜਾਂਦਾ ਫੋਨ ਫੋਨ ਰੋਜ਼?
ਹਾਂ, ਆ ਜਾਂਦਾ ਭਾਬੀ।
ਅੱਛਾ, ਕੀ ਕੰਮ ਵਧੀਆ ਚੱਲਦਾ ਉਹਦਾ ਉੱਧਰ?
ਹਾਂ, ਠੀਕ ਹੀ ਚੱਲਦਾ ਭਾਬੀ ਕੰਮ ਤਾਂ।
ਪ੍ਰੀਤੀ, ਮੈਨੂੰ ਸਹੀ ਸਹੀ ਗੱਲ ਦੱਸ, ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ। ਨਾ ਕੋਈ ਫੋਨ ਪ੍ਰੀਤੀ, ਨਾ ਕੋਈ ਮੈਸੇਜ, ਤੇਰਾ ਇੱਕਦਮ ਆਉਣਾ ਮੇਰਾ ਦਿਲ ਦਹਿਲਾ ਰਿਹਾ। ਗੱਲ ਦੱਸ ਮੈਨੂੰ, ਕੀ ਹੈ ਤੇਰੇ ਮਨ 'ਚ?
ਨਾ ਨਾ ਭਾਬੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਉਹੀ ਲੱਗਦਾ ਤੁਹਾਨੂੰ।
ਨਹੀਂ, ਉਹੀ ਕਿਉਂ ਲੱਗਦਾ? 26 ਸਾਲਾਂ ਦੀ ਹੋ ਕੇ ਗਈ ਆ ਸਾਡੇ ਕੋਲੇ, ਕਿਵੇਂ ਤੇਰਾ ਇੱਥੇ ਚਿਹਰਾ ਹੰਸੂ ਹੰਸੂ ਕਰਦਾ ਸੀ ਤੇ ਹੁਣ ਤੇਰਾ ਮੂੰਹ ਮੁਰਝਾਇਆ ਪਿਆ। ਗੱਲ ਤਾਂ ਕੋਈ ਹੈਗੀ ਆ, ਤੂੰ ਮੈਨੂੰ ਗੱਲ ਦੱਸ, ਕੀ ਆ ਤੇਰੇ ਦਿਲ 'ਚ ਗੱਲ?
ਨਾ ਨਾ ਭਾਬੀ, ਤੁਹਾਨੂੰ ਉਵੇਂ ਹੀ ਲੱਗੀ ਜਾਂਦਾ।
ਉਹੀ ਕਿਉਂ ਲੱਗਦਾ? ਜਵਾਕਾਂ ਵਾਂਗੂ ਪਾਲਿਆ ਤੈਨੂੰ, ਕੱਲੀ ਕੱਲੀ ਰੱਖਦਾ ਪਤਾ ਹੈ। ਹੁਣ ਤਾਂ ਤੂੰ ਮੇਰੇ ਸਾਹਮਣੇ ਬੈਠੀ ਆ, ਜੇ ਤੂੰ ਪਿੱਠ ਘੁਮਾ ਕੇ ਵੀ ਗੱਲ ਕਰੇ, ਮੈਂ ਤਾਂ ਤੇਰਾ ਤਾਂ ਵੀ ਦੁੱਖ ਸਮਝ ਲਾਂ।
ਕੁਛ ਨਹੀਂ ਹੋਇਆ ਭਾਬੀ।
ਕੀ ਹੋ ਗਿਆ? ਦੇਖ, ਤੈਨੂੰ ਮੈਂ ਕਹੀ ਜਾਂਦੀ ਆ ਨਾ ਵੀ ਕੋਈ ਗੱਲ ਹੈ, ਤੂੰ ਮੈਨੂੰ ਕਿਉਂ ਨਹੀਂ ਦੱਸਦੀ? ਕਹਿੰਦੇ ਨੇ ਕੋਈ ਕੁਛ ਤੈਨੂੰ? ਚੱਲ ਕੋਈ ਨਾ, ਰੋ ਨਾ, ਚੁੱਪ ਕਰ, ਕਰਦੇ ਆਂ ਆਪਾਂ ਗੱਲ। ਮੈਨੂੰ ਗੱਲ ਦੱਸ ਕੀ ਹੈ ਵਿਚਲੀ।
ਭਾਬੀ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਮੈਂ ਗੱਲ ਕਿੱਥੋਂ ਦੱਸਾਂ ਤੁਹਾਨੂੰ, ਕਿਹੜੇ ਮੂੰਹ ਨਾਲ ਦੱਸਾਂ ਮੈਂ।
ਲੈ ਦੱਸ ਤੂੰ ਗੱਲ ਮੈਨੂੰ, ਕੀ ਗੱਲ ਐ? ਵੱਡੇ ਆਂ ਅਸੀਂ ਤੈਥੋਂ, ਮਾਂ ਪਿਓ ਵਰਗੇ ਆਂ ਤੇਰੇ ਵਰਗੇ, ਸਾਨੂੰ ਕਿਉਂ ਨਹੀਂ ਦੱਸਦੀ? ਸਾਥੋਂ ਕਿਉਂ ਝਿਜਕਦੀ ਆਂ ਤੂੰ ਗੱਲ ਸਾਨੂੰ ਦੱਸ।
ਭਾਬੀ, ਮੈਨੂੰ ਤਾਂ ਉਹਨਾਂ ਨੇ ਬਸ ਕੰਮ ਖਾਤਰ ਹੀ ਵਿਆਹਿਆ ਹੈ। ਨਾ ਉਹ ਮੈਨੂੰ ਕਦੇ ਫੋਨ ਕਰਦੇ ਨੇ, ਮੈਨੂੰ ਤਾਂ ਬਸ ਘਰੀ ਕੰਮ ਕਰਾਈ ਜਾਂਦੇ ਨੇ। ਕਦੇ ਮੇਰੇ ਮੂਹਰੇ ਕਿਸੇ ਨੇ ਕੱਪੜੇ ਸਿੱਟ ਤੇ ਵੀ ਆਹ ਧੋ ਦੇ, ਭਾਂਡਿਆਂ ਦੇ ਢੇਰ ਮਾਰ ਦਿੰਦੇ ਨੇ, ਕਹਿ ਦਿੰਦੇ ਨੇ ਆਹ ਮਾਂਜ ਦੇ।
ਹੂੰ।
ਬਸ ਸਾਰਾ ਦਿਨ ਕੰਮ ਹੀ ਕਰੀ ਜਾਂਦੀ ਰਹਿਣੀ ਆ। ਉਹ ਤਾਂ ਮੈਨੂੰ ਫੋਨ ਵੀ ਨਹੀਂ ਕਰਦੇ ਹੈਗੇ, ਕੇਰਾਂ ਵੀ ਸਾਡੀ ਗੱਲ ਨਹੀਂ ਹੋਈ ਹੈਗੀ ਵਿਆਹ ਤੋਂ ਬਾਅਦ।
ਅੱਛਾ ਜੀ।
ਜਦੋਂ ਦੇ ਗਏ ਨੇ ਮੁੜ ਕੇ ਫੋਨ ਹੀ ਨਹੀਂ ਕੀਤਾ ਉਹਨਾਂ ਨੇ ਤਾਂ।
ਨਾ ਫਿਰ ਚੰਦਰੀਏ, ਤੂੰ ਸਾਨੂੰ ਅੱਜ ਗੱਲ ਦੱਸਦੀ ਆਂ, ਤੇਰੇ ਦਿਮਾਗ ਨੂੰ ਕੀ ਹੋਇਆ ਸੀ? ਤੂੰ ਸਾਡੇ ਨਾਲ ਉਦੋਂ ਹੀ ਗੱਲ ਕਰਨੀ ਸੀ, ਅਸੀਂ ਉਹਨਾਂ ਨੂੰ ਜਾ ਕੇ ਬੋਲਦੇ ਕਹਿੰਦੇ ਕੁਛ। ਉਹਨਾਂ ਨੂੰ ਤਾਂ ਐ ਹੋ ਗਿਆ ਵੀ ਕੁੜੀ ਨੇ ਗਾਹਾਂ ਗੱਲ ਦੱਸੀ ਨੀ, ਵੀ ਚੱਲ ਸਾਨੂੰ ਨੌਕਰਾਣੀ ਇੱਥੇ ਆ ਗਈ, ਵਧੀਆ ਕੰਮ ਕਰੀ ਜਾਂਦੀ ਆ ਸਾਡੇ। ਚੱਲ ਪ੍ਰੀਤੀ, ਤੂੰ ਟੈਨਸ਼ਨ ਨਾ ਲੈ, ਮੈਂ ਕਰਦੀ ਆਂ ਤੇਰੇ ਬਾਈ ਨਾਲ ਗੱਲ।
ਨਾ ਭਾਬੀ, ਬਾਈ ਨੂੰ ਨਾ ਦੱਸਿਓ ਤੁਸੀਂ, ਉਹਨਾਂ ਨਾਲ ਨਾ ਕੋਈ ਗੱਲ ਕਰਿਓ।
ਲੈ ਉਹ ਕਮਲੀ ਹੋਈ ਐ ਤੂੰ? ਓਹੋ, ਤੂੰ ਕਮਲੀ ਹੋਈ ਆ? ਜੇ ਤੇਰੇ ਬਾਈ ਨਾਲ ਨਹੀਂ ਗੱਲ ਕਰੂੰਗੀ, ਹੋਰ ਕਿਹਦੇ ਨਾਲ ਗੱਲ ਕਰੂੰਗੀ ਮੈਂ? ਇਹ ਕੋਈ ਨਾ ਦੱਸਣ ਵਾਲੀ ਗੱਲ ਐ? ਇਹ ਕੋਈ ਊਂ ਹੈਗਾ ਵੀ ਕੋਈ ਆਪਾਂ ਮੱਝ ਦਾ ਵਪਾਰ ਕਰ ਲਿਆ ਵੀ ਚੱਲ ਭਾਈ ਠੀਕ ਐ। ਰਿਸ਼ਤੇ ਦਾ ਸੌਦਾ ਹੋਇਆ ਹੈਗਾ, ਰਿਸ਼ਤਾ ਕੀਤਾ ਤੇਰਾ ਅਸੀਂ ਨੇ। ਆਪਾਂ ਗੱਲ ਕਰਦੇ ਆ ਉਹਨਾਂ ਨਾਲ ਹੁਣ।
ਨਾ ਭਾਬੀ, ਜੇ ਤੁਸੀਂ ਬਾਈ ਨਾਲ ਗੱਲ ਕਰੋਗੇ ਤਾਂ ਗੱਲ ਬਾਹਲੀ ਅੱਗੇ ਵਧ ਜੂਗੀ। ਮੈਂ ਨਹੀਂ ਚਾਹੁੰਦੀ ਹੈਗੀ ਵੀ ਇਹ ਗੱਲ ਏਦੂ ਅੱਗੇ ਵਧੇ।
ਲੈ ਏਦੂੰ ਅੱਗੇ ਹੋਰ ਕੀ ਗੱਲ ਵਧੂ? ਵੱਧ ਤਾਂ ਗਈ, ਕਿੱਥੇ ਜਾ ਪਹੁੰਚਿਆ ਪਾਣੀ। ਪ੍ਰੀਤੀ, ਆਪਾਂ ਹੁਣ ਨੀ ਚੁੱਪ ਰਹਿ ਸਕਦੇ, ਪਾਣੀ ਤਾਂ ਸਿਰ ਉੱਪਰ ਦੀ ਲੰਘ ਗਿਆ। ਕਮਲੀਏ, ਇਹ ਕੋਈ ਗੱਲ ਲੁਕਾਉਣ ਵਾਲੀ ਐ? ਕਦੇ ਪੇਕਿਆਂ ਤੋਂ ਵੀ ਗੱਲਾਂ ਲੁਕਾਉਂਦੇ ਹੁੰਦੇ ਨੇ? ਤੈਨੂੰ ਕੋਈ ਦੁੱਖ ਤਕਲੀਫ ਐ, ਤੂੰ ਸਾਡੇ ਨਾਲ ਉਹਦੀ ਗੱਲ ਸ਼ੇਅਰ ਕਰ ਵੀ ਭਾਈ ਮੈਨੂੰ ਤਾਂ ਆਹ ਗੱਲ ਦਾ ਦੁੱਖ ਹੈ, ਮੈਨੂੰ ਆਹ ਚੀਜ਼ ਦੀ ਲੋੜ ਹੈ। ਜੇ ਪੇਕਿਆਂ ਨੂੰ ਨਹੀਂ ਦੱਸੇਂਗੀ ਤੂੰ ਹੋਰ ਕਿਹਨੂੰ ਦੱਸੇਂਗੀ? ਤੂੰ ਤਾਂ ਸਾਥੋਂ ਵੀ ਗੱਲ ਲੁਕੋ ਕੇ ਬਹਿ ਗਈ। ਚੰਦਰੀਏ, ਤੂੰ ਤਾਂ ਸਾਨੂੰ ਵੀ ਬੇਗਾਨਾ ਕਰਤਾ। ਅਸੀਂ ਨਹੀਂ ਹੈਗੇ ਬੇਗਾਨੇ, ਅਸੀਂ ਤਾਂ ਤੇਰੇ ਆਪਦੇ ਆਂ। ਉਹ ਬੇਗਾਨੇ ਸੀ, ਉਹਨਾਂ ਨੇ ਬੇਗਾਨੇ ਵਾਲਾ ਵਿਹਾਰ ਕਰਤਾ ਤੇਰੇ ਨਾਲ। ਅਸੀਂ ਨਹੀਂ ਚਾਹੁੰਦੇ ਵੀ ਸਾਡੀ ਕੁੜੀ ਨਾਲ ਐਵੇਂ ਦਾ ਹੋਵੇ।
ਭਾਬੀ, ਮੈਨੂੰ ਤਾਂ ਐ ਸੀ ਵੀ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜੂ, ਪਰ ਮੈਨੂੰ ਕੀ ਪਤਾ ਸੀ ਵੀ ਗੱਲ ਤਾਂ ਅੱਗੇ ਅੱਗੇ ਵਧੀ ਜਾਊਗੀ। ਨਾਲੇ ਮੈਨੂੰ ਕੀ ਪਤਾ ਸੀ ਵੀ ਸਾਡਾ ਟੱਬਰ ਸਾਡੇ ਦੋਨਾਂ 'ਚ ਇੰਨਾ ਫਰਕ ਪਵਾ ਦੂਗਾ। ਨਾਲੇ ਰਾਤ ਨਹੀਂ ਭਾਬੀ, ਮੈਂ ਤਾਂ ਹੁਣੀ ਮੁੜੂੰਗੀ। ਉਹਨਾਂ ਨੇ ਤਾਂ 10 ਪਸ਼ੂ ਬੰਨ ਰੱਖੇ ਨੇ, ਉਹਨਾਂ ਦਾ ਨੀਰਾ ਚਾਰਾ ਪਾਉਣਾ ਪੈਂਦਾ ਮੈਨੂੰ। ਮੈਂ ਤਾਂ ਹੁਣ ਵੀ ਬਲਾਡੇ ਦੇ ਬਹਾਨੇ ਨਾਲ ਆਈ ਆਂ ਵੀ ਮੈਂ ਬਿਮਾਰ ਹੋ ਰਹੀ ਹਾਂ, ਦਵਾਈ ਲਿਆ ਮੈਂ। ਨਾਲੇ ਕੋਈ ਦਵਾਈ ਦਵਾਉਣ ਵੀ ਨਹੀਂ ਆਇਆ, ਮੈਂ ਤਾਂ ਚੋਰੀਓਂ ਆਈ ਸੀ, ਮੈਂ ਕਿਹਾ ਮੈਂ ਤਾਂ ਦਵਾਈ ਲਿਆਉਣੀ ਆ। ਦੇਖ ਲੈ, ਕਿਸੇ ਨੇ ਆਏ ਨਹੀਂ ਕਿਹਾ ਵੀ ਹਾਂ ਅਸੀਂ ਦਵਾ ਲਿਆਉਂਦੇ ਆ।
ਫਿਰ ਤਾਂ ਪ੍ਰੀਤੀ ਤੈਨੂੰ ਬਾਹਲਾ ਹੀ ਔਖਾ ਹੈ ਕੁੜੇ, ਤੂੰ ਤਾਂ ਸਾਨੂੰ ਕਦੇ ਦੱਸਿਆ ਹੀ ਨਹੀਂ ਹੈਗਾ। ਨਾ ਪੱਟ ਪੈਂਦੇ ਅਸੀਂ ਗਿਆ ਕਦੇ ਵੀ ਚੱਲ ਗੇੜੀ ਮਾਰ ਆਈਏ, ਕੰਮ ਧੰਦਿਆਂ 'ਚ ਹੀ ਨਹੀਂ ਨਿਕਲਿਆ ਜਾਂਦਾ। ਐਤਵਾਰ ਦੀ ਛੁੱਟੀ ਹੁੰਦੀ ਹੈ ਤੇਰੇ ਬਾਈ ਨੂੰ, ਉਹਦੇ ਘਰ ਦੇ ਕੰਮ ਹੋ ਜਾਂਦੇ ਨੇ, ਬਾਕੀ ਦਿਨ ਡਿਊਟੀ ਜਾਂਦੇ ਨੇ, ਦੇਖ ਤੈਨੂੰ ਪਤਾ ਹੀ ਹੈ।
ਅਸੀਂ ਤਾਂ ਪ੍ਰੀਤੀ ਐਵੇਂ ਸੋਚਦੇ ਸੀ ਵੀ ਤੂੰ ਤਾਂ ਬਾਹਲੀ ਹੀ ਸੌਖੀ ਆ, ਜਿਹੜੀ ਮੁੜ ਕੇ ਕਦੇ ਤਾਂ ਪਿੰਡ ਗੇੜਾ ਹੀ ਨਹੀਂ ਮਾਰਿਆ। ਸਾਨੂੰ ਕੀ ਪਤਾ ਸੀ ਤੈਨੂੰ ਤਾਂ ਇੰਨਾ ਔਖਾ ਕਰ ਰੱਖਿਆ ਉਹਨਾਂ ਨੇ।
ਗੇੜਾ ਤਾਂ ਭਾਬੀ ਮੈਂ ਤਾਂ ਮਾਰਾਂ ਜੇ ਮੈਨੂੰ ਉਹ ਆਉਣ ਦਿੰਦੇ ਹੋਣ। ਉਹਨਾਂ ਨੇ ਤਾਂ ਮੈਨੂੰ ਨੌਕਰਾਣੀ ਬਣਾ ਰੱਖਿਆ ਗਾ। ਬਾਕੀ ਮੇਰਾ ਫੋਨ ਸੀ, ਉਹ ਖੋਹ ਲਿਆ ਉਹਨਾਂ ਨੇ, ਤਾਂ ਹੀ ਉਹ ਮੈਨੂੰ ਆਉਣ ਨਹੀਂ ਦਿੰਦੇ ਵੀ ਕਿਤੇ ਜਾ ਕੇ ਦੱਸ ਨਾ ਦੇਵੇ। ਮੈਂ ਤਾਂ ਭਾਬੀ ਇੰਨਾ ਕੁਝ ਸੋਚੀ ਬੈਠੀ ਸੀ ਵੀ ਸੋਨੂੰ ਬਾਹਰ ਲੈ ਜੂ, ਤੁਹਾਡੀ ਜ਼ਿੰਦਗੀ ਬਣ ਜੂ, ਨਾਲੇ ਮੇਰੀ ਭਤੀਜੀ ਬਾਹਰ ਵਗ ਜੂਗੀ, ਪਰ ਮੈਨੂੰ ਕੀ ਪਤਾ ਸੀ ਵੀ ਉਹਨੇ ਤਾਂ ਮੈਨੂੰ ਵੀ ਨਹੀਂ ਲੈ ਕੇ ਜਾਣਾ।
ਨਹੀਂ, ਮੈਂ ਤੇਰੇ ਬਾਈ ਨੂੰ ਉਦੋਂ ਹੀ ਕਿਹਾ ਸੀ ਪ੍ਰੀਤੀ ਵੀ ਆਪਾਂ ਇੱਥੇ ਹੀ ਰਿਸ਼ਤਾ ਕਰ ਦੇਣਾ ਪ੍ਰੀਤੀ ਦਾ, ਵੀ ਆਪਾਂ ਨੂੰ ਹੁਣ ਬਾਹਰਲੇ ਮੁੰਡੇ ਦਾ ਕੀ ਪਤਾ, ਖਬਰਾਂ ਕੋਈ ਵਿਆਹ ਕਰਾਈ ਬੈਠਾ ਹੈ, ਕੋਈ ਕੁਛ ਨਸ਼ਾ ਪੱਤਾ ਨਾ ਖਾਂਦਾ ਹੋਵੇ, ਖਬਰਾਂ ਉਹਦਾ ਕਾਰੋਬਾਰ ਕਿਹੋ ਜਿਹਾ, ਆਪਾਂ ਨੂੰ ਕੀ ਪਤਾ ਸੀ। ਇਹ ਮੰਨਿਆ ਨਹੀਂ, ਇਹਨੂੰ ਐਂ ਸੀ ਵੀ ਚੱਲ ਸੌਖੀ ਹੋ ਜੂਗੀ ਜ਼ਿੰਦਗੀ ਬਾਹਰ ਜਾ ਕੇ। ਹੁਣ ਐਂ ਕੀ ਪਤਾ ਸੀ ਵਿੱਚੋਂ ਕੀ ਨਿਕਲੂਗਾ।
ਭਾਬੀ, ਮੈਨੂੰ ਪਤਾ ਹੈ ਵੀ ਤੁਸੀਂ ਨੇ ਕਿਹੜੇ ਹਾਲੀ ਪੈਸੇ ਇਕੱਠੇ ਕਰੇ ਨੇ। ਤੁਸੀਂ ਤਾਂ ਉਹਨਾਂ ਦੀ ਕੱਲੀ ਕੱਲੀ ਮੰਗ ਪੂਰੀ ਕੀਤੀ ਆ, ਧਾਰ ਸੁਧਾਰ ਫੜ ਕੇ ਉਹਨਾਂ ਨੂੰ ਦਿੱਤਾ ਸਮਾਨ ਲੈ ਕੇ, ਪਰ ਉਹਨਾਂ ਨੇ ਤੁਹਾਡੀ ਕਦਰ ਨਹੀਂ ਪਾਈ ਸਮਾਨ ਦਿੱਤੇ ਦੀ।
ਸਹੀ ਗੱਲ ਹੈ ਪ੍ਰੀਤੀ ਤੇਰੀ। ਹੁਣ ਐਂ ਸਾਨੂੰ ਕੀ ਪਤਾ ਸੀ ਵੀ ਐਵੇਂ ਹੋ ਜੂਗਾ। ਮੈਂ ਤਾਂ ਤੇਰੀ ਭੈਣੇ ਗੱਲ ਸੁਣ ਕੇ ਮੈਂ ਤਾਂ ਵਾਹਲੀ ਸ਼ੌਕ ਜਿਹਾ ਲੱਗਿਆ ਦਿਲ ਨੂੰ।
ਨਾਲੇ ਭਾਬੀ, ਬਾਈ ਦੇ ਕਿਹੜਾ ਸਾਰੇ ਆ, ਉਹ ਕਿਹੜਾ ਮੇਰਾ ਕੋਈ ਦੁਸ਼ਮਣ ਸੀ ਵੀ ਮੇਰਾ ਮਾੜਾ ਸੋਚਦਾ ਵੀ ਮੈਨੂੰ ਜਾਣ ਕੇ ਡੋਬਿਆ ਉਹਨੇ।
ਸਹੀ ਗੱਲ।
ਭਾਬੀ, ਅਸਲ ਤਾਂ ਹਾਲੇ ਤੂੰ ਬਾਈ ਨਾਲ ਗੱਲ ਕਰੀ ਨਾ, ਮੈਂ ਆਸੇ-ਪਾਸੇ ਹੋਰ ਵੀ ਪਤਾ ਕਰਕੇ ਦੇਖੂੰਗੀ। ਪਹਿਲਾਂ ਵਾਲਾ ਉਹਦਾ ਜਿਹੜਾ ਮੈਂ ਨੰਬਰ ਲਾਉਂਦੀ ਸੀ ਉਹ ਤਾਂ ਬੰਦ ਆਈ ਜਾਂਦਾ ਗਾ, ਨੰਬਰ ਬਦਲਤਾ। ਤੇ ਹੁਣ ਮੈਂ ਹੋਰ ਵੀ ਰਿਸ਼ਤੇਦਾਰਾਂ 'ਚ ਪਤਾ ਕਰਿਆ ਸੀ, ਕਿਸੇ ਕੋਲੇ ਨੰਬਰ ਹੀ ਨਹੀਂ ਹੈਗਾ।
ਅੱਛਾ।
ਬਾਕੀ ਤੂੰ ਹਲੇ ਬਾਈ ਕੋਲੇ ਗੱਲ ਕਰੀ ਨਾ, ਨਾਲੇ ਜੇ ਕੀਤੀ ਵੀ ਤਾਂ ਟਕਿਆਈ ਨਾਲ ਗੱਲ ਕਰੀ ਤੂੰ।
ਨਾ ਪ੍ਰੀਤੀ, ਗੱਲ ਤਾਂ ਮੈਂ ਤੇਰੇ ਬਾਈ ਨਾਲ ਕਰੂੰਗੀ। ਦੇਖ, ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ, ਤੇਰੀ ਜ਼ਿੰਦਗੀ ਦੇ ਫੈਸਲੇ ਦੀ ਗੱਲ ਹੈ। ਐਂ ਕਿਵੇਂ ਨਾ ਗੱਲ ਕਰਾਂ ਮੈਂ ਉਹਦੇ ਕੋਲੇ? ਕਮਲੀ ਹੋਈ ਆ ਤੂੰ?
ਚੱਲ ਭਾਬੀ, ਮੈਨੂੰ ਜਾਣ ਦੇ ਚੰਗਾ, ਤੂੰ ਦੇਖ ਕੇ ਟਾਈਮ ਫੇਰ ਗੱਲ ਕਰ ਲਈ।
ਲੈ, ਐਂ ਕਿਵੇਂ ਜਾਣ ਦੇ? ਤੂੰ ਬੈਠ, ਮੈਂ ਚਾਹ ਬਣਾਉਣੀ ਆ।
ਨਾ ਭਾਬੀ।
ਪ੍ਰੀਤੀ।
ਨਾ, ਚਾਹ ਪੀਣ ਦਾ ਟਾਈਮ ਨਹੀਂ, ਮੇਰੀ ਦੋ ਵਾਲੀ ਬੱਸ ਨਾ ਲੰਘ ਜੇ।
ਨੀ ਨਾ ਤੇਰੇ ਤੂੰ ਬਾਈ ਨੂੰ ਮਿਲੀ ਆ, ਨਾ ਤੇਰੀ ਭਤੀਜੀ ਆਈ ਆ ਹਜੇ।
ਮੈਂ ਤਾਂ ਤੈਨੂੰ ਨਾ ਭਾਬੀ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੈਂ ਤਾਂ ਦੱਸੀ ਇਹਨੇ ਤੈਨੂੰ ਵੀ ਮੈਂ ਤਾਂ ਦਵਾਈ ਦੇ ਬਹਾਨੇ ਆਈ ਸੀ।
ਚੱਲ ਚੰਦਰੀ, ਆਪਦਾ ਧਿਆਨ ਰੱਖੀ, ਤੇਰੇ ਬਾਈ ਨੂੰ ਆਉਣ ਤੇ ਮੈਂ ਕਰਦੀ ਆ ਉਹਦੇ ਨਾਲ ਗੱਲ।
ਠੀਕ ਹੈ ਭਾਬੀ।
ਚੰਗਾ, ਠੀਕ ਹੈ, ਚੰਗਾ, ਸੋਚ ਨਾ ਕਰੀ, ਕੋਈ ਨਾ, ਅਸੀਂ ਤੇਰੇ ਨਾਲ ਆਂਗੇ, ਠੀਕ ਹੈ?
ਠੀਕ ਹੈ ਫਿਰ।
ਨਹੀਂ ਸੱਚ, ਲੈ ਉਹੀ ਗੱਲ ਹੋ ਗਈ ਨਾ ਜਿਹਦਾ ਡਰ ਸੀ। ਮੈਂ ਇੰਨਾ ਕਿਹਾ ਵੀ ਕੁੜੀ ਦਾ ਰਿਸ਼ਤਾ ਭਾਈ ਆਪਾਂ ਇੱਥੇ ਪਿੰਡ 'ਚ ਕਰ ਦਣੇ ਆ, ਦੇਖਦੇ ਸਾਰਾ ਕੁਝ ਪੁੱਛਦੇ ਮੁੰਡੇ ਬਾਰੇ। ਲੈ ਕੁੜੀ ਦੀ ਤਾਂ ਜ਼ਿੰਦਗੀ ਖਰਾਬ ਕਰਤੀ, ਨੌਕਰਾਣੀ ਬਣਾ ਲਿਆ ਉਹਨੂੰ ਤਾਂ। ਨਾ ਮੁੜ ਕੇ ਵਿਆਹ ਤੋਂ ਬਾਅਦ ਉਹਨੂੰ ਫੋਨ ਕੀਤਾ, ਨਾ ਕਦੇ ਕੋਈ ਸੁੱਖ ਸੁਨੇਹਾ ਦਿੱਤਾ। ਬਾਕੀ ਕੁੜੀ ਕਹਿੰਦੀ ਨੰਬਰ ਹੀ ਬਦਲ ਲਿਆ। ਦੇਖ ਲੈ, ਆ ਬਾਹਰਲੇ ਮੁੰਡਿਆਂ ਨੇ ਤਾਂ ਕੁੜੀਆਂ ਦੀ ਜ਼ਿੰਦਗੀ ਨਰਕ ਬਣਾਤੀ। ਸਾਰੇ ਫਿਰਦੇ ਨੇ ਵੀ ਬਾਹਰ ਵਗ ਜਾਂਗੇ, ਬਾਹਰ ਵਗ ਜਾਂਗੇ। ਕੀ ਹੈ ਬਾਹਰ? ਵਿਸ਼ਵਾਸ ਨਹੀਂ ਕਿਸੇ ਤੇ, ਕੋਈ ਗੱਲਬਾਤ ਨਹੀਂ। ਬਸ ਮੇਰਾ ਤਾਂ ਪਹਿਲਾਂ ਹੀ ਮੱਥਾ ਠਣਕਦਾ ਸੀ ਇਹੀ ਨਹੀਂ ਗੱਲ ਮੰਨੇ ਅਕੇ ਕੁੜੀ ਨੂੰ ਬਾਹਰਲੇ ਨਾਲ ਵਿਆਹਾਂਗੇ, ਕੁੜੀ ਨੂੰ ਬਾਹਰਲੇ ਨਾਲ ਵਿਆਹਾਂਗੇ। ਆ ਦੇਖ ਲੈ ਬਾਹਰਲੇ ਦੇ ਕਾਰਨਾਮੇ, ਫੋਨ ਹੀ ਨਹੀਂ ਕਰਦਾ ਕੁੜੀ ਨੂੰ, ਨੰਬਰ ਹੀ ਬਦਲ ਲਿਆ ਦੇਖ ਲੈ। ਆਉਣ ਦੇ ਚੱਲ ਇਹਨਾਂ ਨੂੰ, ਕਰਦੀ ਆ ਗੱਲ। ਕੁੜੀ ਤਾਂ ਵਿਚਾਰੀ ਕਿੰਨਾ ਦੁੱਖ ਲੁਕੋਈ ਫਿਰਦੀ ਆ ਢਿੱਡ 'ਚ, ਉਹ ਮੂੰਹ ਤੇ ਉਹਦਾ ਹਾਸਾ ਹੀ ਨਹੀਂ ਰਿਹਾ ਜਿਹੜਾ ਉਰੇ ਹੰਸੂ ਹੰਸੂ ਚਿਹਰਾ ਕਰਦਾ ਸੀ। ਕਹੇ ਜਿਹਾ ਚਿਹਰਾ ਹੋ ਗਿਆ ਕੁੜੀ ਦਾ, ਦਿਨਾਂ ਦੇ ਵਿੱਚ ਹੀ ਰੰਗ ਬਦਲ ਗਿਆ ਵਿਚਾਰੀ ਦਾ। ਲੈ ਪੇਕੇ ਪਿੰਡ ਆਈ ਸੀ, ਬਿਨਾਂ ਚਾਹ ਪੀਤੇ ਮੁੜ ਗਈ। ਕੋਈ ਕੁੜੀ ਆਏ ਮੁੜਦੀ ਹੁੰਦੀ ਆ? ਨੀ ਕੀ ਕਰਾਉਣਾ ਇਹ ਜੇ ਬਾਹਰਲੇ ਰਿਸ਼ਤਿਆਂ ਤੋਂ? ਕੈਨੇਡਾ ਅਮਰੀਕਾ ਦੇ ਚੱਕਰਾਂ 'ਚ ਕੁੜੀਆਂ ਦੀ ਸਾਰੀ ਜ਼ਿੰਦਗੀ ਖਰਾਬ ਹੋ ਗਈ, ਨਰਕ ਬਣਾਤੀ ਲੋਕਾਂ ਨੇ। ਬੱਚੇ ਬਣੇ ਨੇ ਕੈਨੇਡਾ ਅਮਰੀਕਾ ਦੇ, ਢੱਠੇ ਖੂਹ 'ਚ ਜਾਣ ਇਹੋ ਜਿਹੇ ਕੈਨੇਡੇ ਅਮਰੀਕੇ।
ਚਾਹ ਪਾਣੀ ਲੈ ਆਉਂਦੀ।
ਕੋਈ ਨਾ, ਲੈ ਆਉਂਗੀ ਚਾਹ ਪਾਣੀ।
ਕਿਵੇਂ ਢਿੱਲਾ ਜਿਹਾ ਬੋਲਦੀ ਆ, ਖੈਰ ਤਾਂ ਹੈ?
ਖੈਰ ਹੀ ਆ ਬਸ, ਪ੍ਰੀਤੀ ਆਈ ਸੀ।
ਪ੍ਰੀਤੀ ਆਈ ਸੀ?
ਹਾਂ, ਕੁੜੀ ਦਾ ਰਿਸ਼ਤਾ ਕਰਤਾ। ਤੁਹਾਨੂੰ ਕਿੰਨਾ ਕਿਹਾ ਸੀ ਵੀ ਦੇਖ ਕੇ ਰਿਸ਼ਤਾ ਕਰ ਦੋ, ਕੁੜੀ ਤਾਂ ਭਰੀ ਭਰਾਈ ਆਈ। ਨਾ ਕੁੜੀ ਕੋਲੇ ਫੋਨ ਹੈ ਵੀ ਕੋਈ ਫੋਨ ਕਰ ਦੂ ਕਿਸੇ ਨੂੰ। ਉਹਦੇ ਘਰ ਵਾਲਾ ਤਾਂ ਉਹਨੂੰ ਫੋਨ ਹੀ ਨਹੀਂ ਕਰਦਾ, ਜਿਉਂ ਕੇਰਾਂ ਵਿਆਹ ਕਰਾ ਕੇ ਗਿਆ। ਨੰਬਰ ਹੀ ਬਦਲ ਲਿਆ। ਕਹਿੰਦੀ ਭਾਬੀ ਪਹਿਲਾਂ ਤਾਂ ਕੁੜੀ ਨੇ ਮੈਨੂੰ ਕੋਈ ਗੱਲ ਨਹੀਂ ਦੱਸੀ, ਪਿੱਛੋਂ ਸਾਰੀਆਂ ਗੱਲਾਂ ਦੱਸ ਕੇ ਗਈ ਐ। ਨੌਕਰਾਣੀ ਬਣਾ ਕੇ ਰੱਖਿਆ ਹੋਇਆ ਕੁੜੀ ਨੂੰ।
ਮੇਰੀ ਭੈਣ ਨੂੰ?
ਹਾਂ, ਡਰਦੀ ਡਰਦੀ ਆਈ ਸੀ ਬਲਾਡੇ ਦਵਾਈ ਲੈਣ। ਕਹਿੰਦੀ ਭਾਬੀ ਮੈਂ ਟਾਈਮ ਚੋਂ ਟਾਈਮ ਕੱਢ ਕੇ ਵੀ ਸੋਨੂੰ ਗੱਲਾਂ ਦੱਸ ਜਾ। ਕੁੜੀ ਇੰਨੇ ਦਰਦ ਵੰਡਾ ਕੇ ਗਈ ਐ ਇੱਥੇ, ਇੰਨੀ ਔਖੀ ਐ ਕੁੜੀ।
ਫਿਰ ਤੂੰ ਮੈਨੂੰ ਬੁਲਾਇਆ ਨਹੀਂ ਘਰੇ?
ਉਹ ਸੋਨੂੰ ਕੀ ਬੁਲਾਉਂਦੀ, ਉਹਦੇ ਕੋਲੇ ਟਾਈਮ ਹੀ ਥੋੜਾ ਸੀਗਾ। 2 ਵਜੇ ਨੂੰ ਮੁੜਨਾ ਸੀ ਉਹਨੇ। ਕਹਿੰਦੀ ਬੱਸ ਤੇ ਭਾਬੀ ਮੈਂ ਜਾਣਾ ਸੀਗਾ। ਅਕੇ ਕੁੜੀ ਤਾਂ ਐਸ਼ਾਂ ਕਰੂਗੀ, ਲੈ ਲੈ ਕੈਨੇਡਾ ਵਾਲੇ ਰਿਸ਼ਤਿਆਂ ਦੇ ਸਵਾਦ। ਉਹ ਕੁੜੀ ਦੀ ਜ਼ਿੰਦਗੀ ਨਰਕ ਬਣਾ ਕੇ ਰੱਖਤੀ। ਕਹਿੰਦੀ ਸਾਰਾ ਦਿਨ ਤਾਂ ਭਾਬੀ ਮੈਥੋਂ ਗੋਹਾ ਕੂੜਾ ਕਰਾਉਂਦੇ ਨੇ ਸਾਰੇ, ਕਹਿੰਦੀ ਭਾਂਡਿਆਂ ਦੇ ਢੇਰ, ਕੱਪੜਿਆਂ ਦੇ ਢੇਰ, ਕੋਈ ਮਸ਼ੀਨ 'ਚ ਨਹੀਂ ਕੱਪੜਾ ਪਾਉਣ ਦਿੰਦੇ ਕੁੜੀ ਨੂੰ। ਫੋਨ ਉਹ ਤੋਂ ਖੋਹ ਲਿਆ, ਕਿਹਦੇ ਕੋਲੇ ਕਹਿੰਦੀ ਮੈਂ ਦੁੱਖ ਸੁੱਖ ਕਰਾਂ। ਇੰਨਾ ਰੋਈ ਕੁੜੀ। ਮੈਂ ਤੁਹਾਨੂੰ ਕੀ ਆਖਿਆ ਸੀ ਉਦੋਂ ਵੀ ਕੁੜੀ ਦਾ ਰਿਸ਼ਤਾ ਆਪਾਂ ਭਾਈ ਆਪਣੇ ਉਰੇ ਪੰਜਾਬ 'ਚ ਕਰ ਦਿੰਦੇ ਆ, ਕੋਈ ਵਧੀਆ ਦੇਖ ਕੇ ਘਰ-ਬਾਰ ਠਿਕਾਣਾ ਦੇਖ ਕੇ ਕਰਦੇ ਰਿਸ਼ਤਾ। ਉਹ ਬੰਦੇ ਦਾ ਆਪਾਂ ਨੂੰ ਕੀ ਪਤਾ ਸੀ ਵੀ ਕਿਵੇਂ ਰਹਿੰਦਾ ਉਹ। ਉਹੀ ਗੱਲ ਕਰਤੀ ਉਹਨੇ ਤਾਂ। ਕੁੜੀ ਨਾ ਉੱਧਰ ਦੀ ਨਾ ਉੱਧਰ ਦੀ, ਬਣਾਤੀ ਨੌਕਰਾਣੀ ਉਹਨਾਂ ਦੀ। ਕਿੰਨੇ ਸੁਪਨੇ ਸਜੋਏ ਹੋਣਗੇ ਵਿਚਾਰੀ ਨੇ ਵੀ ਮੈਂ ਐਵੇਂ ਕਰ ਲੂੰਗੀ, ਬਾਹਰ ਵਗ ਜੂੰਗੀ। ਮੈਂ ਤੁਹਾਨੂੰ ਉਦੋਂ ਕੀ ਆਖਿਆ ਸੀ ਵੀ ਪੈਸੇ ਪਿੱਛੇ ਨਾ ਜਾਓ, ਬੰਦਾ ਚੱਜ ਦਾ ਹੋਣਾ ਚਾਹੀਦਾ। ਕੀ ਕਰਾਉਣਾ ਸੀ ਬਾਹਰਲੇ ਦੇਸਾਂ ਚੋਂ, ਇੰਨੀਆਂ ਤਾਂ ਠੱਗੀਆਂ ਠੋਰੀਆਂ ਹੋਈ ਜਾਂਦੀਆਂ ਨੇ। ਆਹ ਹੋ ਗਈ ਆਪਣੇ ਨਾਲ ਠੱਗੀ। ਮੈਨੂੰ ਤਾਂ ਕੁੜੀ ਦੀਆਂ ਗੱਲਾਂ ਤੋਂ ਐਵੇਂ ਲੱਗਦਾ ਵੀ ਕਿਤੇ ਉਹਨੇ ਮੁੰਡੇ ਨੇ ਬਾਹਰ ਹੀ ਤਾਂ ਨਹੀਂ ਵਿਆਹ ਕਰਾ ਰੱਖਿਆ, ਜਿਹੜਾ ਕੁੜੀ ਨੂੰ ਆਪਣੀ ਨੂੰ ਫੋਨ ਮੈਸੇਜ ਹੀ ਨਹੀਂ ਕਰਦਾ, ਨੰਬਰ ਵੀ ਬਦਲ ਗਿਆ।
ਕੀ ਪਤਾ ਕੀ ਹੋਇਆ ਉਹਦੇ ਨਾਲ ਵਿਚਾਰੀ ਨਾਲ, ਹੁਣ ਕਿੰਨਾ ਦੁੱਖ ਲੁਕੋਈ ਬੈਠੀ ਆ ਉਹ ਦਿਲ 'ਚ। ਤੁਸੀਂ ਅੱਜ ਹੀ ਕਿਸੇ ਨੂੰ ਪੁੱਛ ਕੇ, ਕੋਈ 100 ਰਿਸ਼ਤੇਦਾਰ ਗਏ ਹੁੰਦੇ ਨੇ ਬਾਹਰ, ਐਡਰੈਸ ਲੈ ਕੇ ਉਹਦਾ ਪਤਾ ਕਰੋ ਵੀ ਕਿਵੇਂ ਰਹਿੰਦਾ ਉੱਥੇ, ਕੀ ਗੱਲਬਾਤ ਹੈ।
ਅੱਜ ਹੀ ਕੀ, ਮੈਂ ਹੁਣੇ ਪਤਾ ਕਰਦਾ।
ਮੇਰਾ ਤਾਂ ਜੀ ਉਦੋਂ ਦਾ ਦਿਲ ਨਹੀਂ ਲੱਗਦਾ ਜਦੋਂ ਦੀ ਕੁੜੀ ਆ ਕੇ ਗਈ ਆ ਘਰੇ। ਮੇਰਾ ਤਾਂ ਆਪਦਾ ਇੰਨਾ ਦਿਲ ਰੋਇਆ, ਛੱਡ ਦੇ ਗੱਲਾਂ, ਵੀ ਐਡੀ ਠੱਗੀ ਹੋ ਗਈ ਸਾਡੀ ਕੁੜੀ ਨਾਲ।
ਉਹਨਾਂ ਦੇ ਪਿੰਡ ਦਾ ਮੁੰਡਾ ਇੱਕ ਮੇਰਾ ਦੋਸਤ ਆ, ਮੈਨੂੰ ਹੁਣੇ ਫੋਨ ਕਰਕੇ ਪਤਾ ਕਰਦਾ।
ਅੱਛਾ ਜੀ। ਪਤਾ ਕਰੋ ਜੀ, ਵਿਚਾਰੀ ਕੁੜੀ ਤਾਂ ਆਪਣੀ ਬਾਹਲੀ ਔਖੀ ਆ।
ਹੈਲੋ, ਹਾਂ ਬਾਈ, ਕੀ ਹਾਲ ਨੇ? ਫੋਨ। ਹੈਲੋ, ਹਾਂ ਬਾਈ। ਹੈਂ?
ਕੀ ਹੋ ਗਿਆ ਜੀ? ਖੈਰ ਤਾਂ ਹੈ? ਬੋਲਦੇ ਨਹੀਂ ਤੁਸੀਂ, ਕੀ ਹੋ ਗਿਆ ਹੈ ਜੀ? ਕੀ ਗੱਲ ਹੋ ਗਈ?
ਪੰਮੀ, ਜਿਹੜੇ ਮੁੰਡੇ ਨੂੰ ਫੋਨ ਕੀਤਾ ਸੀ, ਉਹਨੇ ਉਹ ਪ੍ਰਾਹੁਣੇ ਬਾਰੇ ਪਤਾ ਕੀਤਾ ਸਾਰਾ ਕੁਛ।
ਹਾਂਜੀ। ਹਾਂਜੀ। ਅੱਛਾ।
ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਤੈਨੂੰ ਕਿਵੇਂ ਦੱਸਾਂ।
ਦੱਸ ਤਾਂ ਦਿਓ ਜੀ ਫਿਰ, ਮੈਨੂੰ ਤਾਂ ਦੱਸ ਦਿਓ ਕੀ ਗੱਲ ਹੋਈ ਹੈ।
ਪ੍ਰਾਹੁਣੇ ਨੇ ਤਾਂ ਬਾਹਰ ਹੀ ਵਿਆਹ ਕਰਾ ਰੱਖਿਆ।
ਅੱਛਾ ਜੀ।
ਆਪਣੀ ਕੁੜੀ ਤਾਂ ਬਸ ਉਹਨਾਂ ਨੇ ਕੰਮ ਵਾਸਤੇ ਵਿਆਹੀ ਹੈ।
ਹੋ ਗਈ ਉਹੀ ਗੱਲ ਜੀ। ਮੈਂ ਤੁਹਾਨੂੰ ਕੀ ਕਹਿੰਦੀ ਸੀਗੀ ਵੀ ਨਾ ਕਰੋ ਬਾਹਰ ਰਿਸ਼ਤਾ, ਤੁਸੀਂ ਕਿਹੜਾ ਮੇਰੀ ਗੱਲ ਮੰਨੀ ਆ? ਆਹ ਦੇਖ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ। ਤੇ ਜਦੋਂ ਕੁੜੀ ਨੂੰ ਦੱਸਿਆ ਉਹਦਾ ਕੀ ਬਣੂਗਾ ਵਿਚਾਰੀ ਦਾ?
ਬਹੁਤ ਵੱਡੀ ਗਲਤੀ ਹੋ ਗਈ ਪੰਮੀ। ਆਪਾਂ ਚਾਹੇ ਇੱਥੇ ਘੱਟ ਜ਼ਮੀਨ ਵਾਲੇ ਦੇ ਕਰ ਦਿੰਦੇ, ਪਰ ਇੱਥੇ ਹੀ ਕਰਨਾ ਸੀ। ਪੰਮੀ, ਆਪਾਂ ਨੂੰ ਨਹੀਂ ਸੀ ਪਤਾ ਵੀ ਕੁੜੀ ਦੀ ਜ਼ਿੰਦਗੀ ਬਣਾਉਂਦੇ ਬਣਾਉਂਦੇ ਆਪਾਂ ਉਹਦੀ ਜ਼ਿੰਦਗੀ ਖਰਾਬ ਕਰ ਦਾਂਗੇ।